ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ। ਤੇ ਅੱਜ ਆਪਾਂ ਤੁਹਾਨੂੰ ਦੱਸਿਆ ਹੀ ਸੀ ਨਾ ਵੀ ਅੱਜ ਆਪਾਂ ਕੰਮ ਰੋਕਣਾ ਹੈਗਾ, ਕਿਉਂਕਿ ਅੱਜ damnii ਨੇ ਜਾਣਾ ਰਿਸ਼ਤੇਦਾਰੀ 'ਚ, ਤੇ ਮੈਨੂੰ ਕਹਿੰਦਾ ਤੂੰ ਨਾਲ ਚੱਲ। ਮੇਰਾ ਵੀ ਮੈਂ ਕਿਹਾ ਯਾਰ ਊਂ ਤਾਂ ਘਰੇ ਤਾਂ ਚਿੱਤ ਜਿਹਾ ਹੀ ਭੈੜਾ ਪਈ ਜਾਂਦਾ, ਚੱਲ ਇੰਨੇ ਨਾਲ ਅੰਦਰ ਬਾਹਰ ਜਾਵਾਂਗੇ, ਮਾੜਾ ਮੋਟਾ ਮਨ ਲੱਗ ਜੂਗਾ ਹਨਾ, ਤਾਂ ਕਰਕੇ। ਤੇ ਆ ਛੋਟੇ ਵੀ ਬੋਲੀ ਜਾਂਦੇ ਤੇ ਗਲੀ 'ਚ ਨਾ ਦੋਵੇਂ, ਤੇ ਮੈਂ ਕਿਹਾ ਚੱਲ ਚੱਲਦੇ ਆਂ ਆਪਾਂ, ਠੀਕ ਹੈ ਕਿ ਨਹੀਂ, damnii ਨਾਲ। ਚਲੋ ਵੀ ਚੱਲ ਕੇ ਮਾੜਾ ਮੋਟਾ ਨਹਾ ਧੋ ਲਈਏ, ਵਾਲ ਵੂਲ ਤਾਂ ਬਾਹਲੇ ਭੈੜੇ ਆ, ਮੈਨੂੰ ਆਇਆ ਤਾਂ ਮੈਨੂੰ ਟੋਪੀ ਲੈ ਜਾਣੀ ਪਊਗੀ ਸੱਚੀ ਗੱਲ। ਵਾਲ ਦੇਖੋ ਮੇਰੇ, ਹੁਣ ਐਡੀ ਛੇਤੀ ਨਾ ਤਾਂ ਕਟਾਏ ਜਾਣ, ਨਾ ਇਹ ਸਿੱਧੇ ਹੋਣਗੇ, ਸਭ ਸਟ੍ਰੇਟ ਵੀ ਨਹੀਂ ਕਰਾ ਸਕਦੇ ਇਹਨਾਂ ਨੂੰ। ਤੇ ਸਭ ਤੋਂ ਬੈਸਟ ਆਪਸ਼ਨ ਕਿ ਜਾਂਦੇ ਹੋਏ ਦੁਕਾਨ ਤੋਂ ਟੋਪੀ ਲੈ ਚੱਲਾਂਗੇ, ਟੋਪੀ ਲੈ ਲਾਂਗੇ ਹਨਾ, ਉਹ ਵੀ ਓਕੇ ਰਿਪੋਰਟ ਆ। ਬਸ ਨਹਾਤਾ ਰਾਤ ਸੀਗਾ, ਮੂੰਹ ਹੱਥ ਧੋਣਾ ਇਕੱਲਾ ਵਾਸਤੇ, ਮਾੜੇ ਮੋਟੇ ਕੱਪੜੇ ਪਾਉਣੇ ਨਾਰਮਲ। ਚਲੋ ਵੀ ਇੰਨਾ ਹੀ ਆਪਣਾ ਕੰਮ ਹੁੰਦਾ, ਬਾਹਲਾ ਤੁਹਾਨੂੰ ਪਤਾ ਆਪਾਂ ਨੂੰ ਹੈ ਨਹੀਂ ਕੋਈ ਤਿਆਰ ਵਿਆਰ ਹੋਣ ਦਾ ਹਨਾ, ਐਡਾ ਕੀ ਜੰਨ ਚੜ੍ਹਨਾ ਆਪਾਂ। ਤੇ ਓਕੇ ਰਿਪੋਰਟਾਂ ਹਨਾ, ਲੋਕ ਲੂਕ ਲਾ ਤੇ ਸਾਰੇ, ਸੱਚ ਮੈਂ ਹਜੇ ਤਾਂ ਆਉਣਾ, ਲੋਕ ਹੀ ਲਾ ਤੇ ਇੱਥੋਂ ਮਾੜਾ ਜਿਹਾ ਸਮਾਨ ਚੱਕਣ ਕੋਈ। ਦੇਖ ਲਓ ਜੀ ਸਾਡੇ ਕੰਮ ਹੈਂ, ਗੱਡੀ ਤੁਰੀ ਨਹੀਂ, ਟਾਇਰ ਪਹਿਲਾਂ ਹੀ ਖੋਲ੍ਹਤਾ, ਘਰੇ ਖੜਿਆ ਨੇ।
ਤਿਆਰ ਹੋਏ ਫਿਰਦੇ ਭੈਣ ਲੱਗ ਪਤਾ।
ਤਿਆਰ ਤਾਂ ਹੋਣੇ ਹੀ ਆ, ਚਲ ਮੈਂ ਤਾਂ ਤੁਹਾਨੂੰ ਪਤਾ ਹੀ ਆ ਹਨਾ, ਮੇਰਾ ਤਾਂ ਇਸ ਵੇਲੇ ਤਿਆਰ ਹੁੰਦਾ ਹੈਗਾ, ਠੀਕ ਹੈ।
ਮੈਂ ਚਿੱਟੇ ਕੱਪੜੇ ਪਾਏ
ਮੈਂ ਤਾਂ ਹੀ ਲੱਗਦਾ ਸੀ ਸੁੱਤਾ ਹੀ ਉੱਠਿਆ ਹੁੰਦਾ ਹੈਗਾ, ਸੁੱਤਾ ਹੀ ਉੱਠਿਆ, ਮੂੰਹ ਹੱਥ ਧੋਤਾ ਹੈਗਾ।
ਆਏ ਨਾ।
ਤੇ ਇੰਨੀ ਵੀ ਨਹੀਂ ਤੁਰੀ ਵੀ, ਇੰਚ ਵੀ ਨਹੀਂ ਹਿੱਲੀ, ਇੱਥੋਂ ਟਾਇਰ ਪੱਟ ਕੇ ਲਿਆਂਦਾ ਘਸੀੜ ਕੇ, ਉਦੋਂ ਤੱਕ ਘਸੀੜ ਕੇ ਕੀਤੀ ਆ ਮਗਰ। ਤੇ ਕਿਹੜੀ ਕਿਹੋ ਜਿਹੀ ਕਿਸਮਤ ਤੁਸੀਂ ਆਪ ਹੀ ਹਿਸਾਬ ਲਾ ਲਓ ਯਾਰ।
ਉਹ ਗੱਡੀ ਮਹਿੰਗੀ ਹੈ, ਗੱਡੀਆਂ ਜਿਹੜੀ ਮਹਿੰਗੀਆਂ ਹੁੰਦੀਆਂ ਨਾ, ਉਹ ਇੱਕ ਟਾਇਰ ਖੋਲ੍ਹਣਾ ਪੈਂਦਾ ਉਹਨਾਂ ਦਾ ਤੁਰਨ ਤੋਂ ਪਹਿਲਾਂ।
ਹਾਂ, ਤੁਰਨ ਤੋਂ ਪਹਿਲਾਂ ਪਹਿਲਾਂ।
ਉਹ ਵੱਡੀਆਂ ਗੱਡੀਆਂ ਦਾ ਫਰਕ ਹੁੰਦਾ ਨਾ।
ਚਲੋ ਬਾਬਿਓ ਚੱਲ ਪਏ ਆ, ਗੱਡੀ ਸਾਡੀ ਚੱਲ ਪਈ, ਤੁਹਾਨੂੰ ਪਤਾ ਹੀ ਆ, ਠੀਕ ਹੈ ਕਿ ਨਹੀਂ। ਇਸ ਟਾਈਮ ਖੜਿਆ ਪੈਟਰੋਲ ਪੰਪ ਤੇ, ਤੇ ਫੋਨ ਹੈਗਾ ਆਪਣਾ ਸਿਰਫ ਹੀ ਸਿਰਫ 9% ਹਨਾ, ਤਾਂ ਕਰਕੇ ਵੀਡੀਓ ਨਹੀਂ ਲਾਉਂਦੇ, ਸਿੱਧੀ ਪਿੰਡ ਆ ਕੇ ਲਾਵਾਂਗੇ। ਤੇ ਆਹ ਚੀਜ਼ਾਂ ਬਈ ਮੈਨੂੰ ਬਹੁਤ ਹੀ ਜ਼ਿਆਦਾ ਔਖੀਆਂ ਲੱਗਦੀਆਂ ਹਨਾ, ਪੈਂਟ ਪੁੰਟ ਪਾਉਣੀ ਤੇ ਸ਼ੂ ਸ਼ਾ ਪਾਉਣੇ, ਤਾਂ ਕਰਕੇ ਇਹਨੂੰ ਤਾਂ ਲਾ ਹੀ ਦੇਵਾਂ ਯਾਰ ਨਾ ਮੈਂ ਬੂਟਾਂ ਨੂੰ ਤਾਂ ਯਾਰ, ਕਿ ਨਹੀਂ ਮੇਰੇ ਲੋਟ ਨਹੀਂ ਆ ਰਹੇ ਕਿਸੇ ਹਿਸਾਬ ਤੇ।
ਹੂੰ। ਕਿੱਥੇ ਦੂਜਾ ਫੋਨ ਕਿੱਥੇ ਆ?
ਹੈਂ ਇੱਥੇ ਹੀ ਹੋਊਗਾ, ਤੈਨੂੰ ਨਹੀਂ ਪਤਾ। ਦੋਵੇਂ ਮਿੰਟ ਕੋਲੇ ਤਾਂ ਸੀਗੇ ਕਿ ਤਾਂ ਤੂੰ ਰੱਖਿਆ ਕਰਦੇ। ਇੱਕ ਵਾਰ ਪਹਿਲਾਂ ਉਹਨੂੰ ਸ਼ੂ ਲਾ ਦੇ ਦਿੰਦੇ ਹੈਂ ਜੇਬ ਚ ਅੰਨਾ।
ਤਾਂ ਦਿਮਾਗ ਲੈ ਵੀ ਯਾਰ, ਜੇਬ ਚ ਫੋਨ ਆ ਮੇਰੇ ਸਾਲੇ ਦੇ, ਅੰਨੇ ਆ ਮੈਂ। ਚੌੜ ਨਹੀਂ, ਜੇਬ ਚ ਫੋਨ ਦੋਨੇ ਆ ਮੇਰੇ।
ਆਏ ਓਏ ਹੁਣ ਸਾਹ ਆਇਆ ਹੈ।
ਨਹੀਂ, ਤੈਨੂੰ ਐ ਕਦੋਂ ਹੁੰਦਾ ਹੈਗਾ?
ਮੈਨੂੰ ਵਧੀਆ ਨਹੀਂ ਲੱਗਦੇ, ਕੀ ਪਾਉਣ ਤੇ ਨਾ ਲੋਟ ਆਇਆ ਕੰਮ ਤਾਂ ਕਿ ਨਹੀਂ।
ਪਾਉਂਦਾ ਤਾਂ ਹੈ ਨਹੀਂ, ਆਲਡੋ ਭਾਣੀ ਡੱਬੇ ਪਏ ਕਰੂਗਾ।
ਡੱਬਿਆਂ 'ਚ ਹੀ ਪਏ ਆ ਮੇਰੇ ਕੋਲ ਸਾਰੇ, ਵਾਧੂ ਪਏ ਆ, A to Z ਪਏ ਆ, Aldo, Air Jordan, Air Force, ਪਤਾ ਨਹੀਂ ਕਿਹੜੇ ਕਿਹੜੇ ਸਾਰੇ ਪਏ ਆ ਹਨਾ, ਪੂਮਾ ਪਾਮਾ, ਐਡੀਡਾਸ।
ਜਾਣਦਾ ਨਹੀਂ ਕਿਤੇ। ਰਹਿਣਾ ਕਬੂਤਰਾਂ ਕੋਲੇ ਆ।
ਹਾਂ, ਰਹਿਣਾ ਦੂਜੀਆਂ ਚੱਪਲਾਂ 'ਚ। ਰਿਲੈਕਸੋ ਜੀ ਜਿੰਦਾਬਾਦ। ਹਾਂਜੀ ਬਾਬਿਓ, ਆਏ ਤਾਂ ਬਠਿੰਡੇ ਆਏ ਆ ਬਾਈ ਯਾਰ, ਮੈਨੂੰ ਹੀ ਇਹਦੇ ਨੀਲ ਸਹੀ ਦੱਸਿਆ ਨਾ, ਆਪਾਂ ਆਪਣੀ ਮਾਰਦੇ ਸਮਾਨ ਸਮੂਨ ਤਾਂ ਨਹੀਂ ਡਿੱਗਿਆ ਪਿਆ ਕਿਤੇ ਕੋਈ, ਮਤਲਬ ਏਅਰਪੋਰਟ ਵਗੈਰਾ ਆਸੇ ਪਾਸੇ, ਤਾਂ ਕਰਕੇ। ਤੇ ਕੀ ਕਹਿੰਦਾ ਸੀਗਾ ਯਾਰ ਮੈਂ, ਹਾਂ ਵੀ ਚੱਕਰ ਕੀ ਆ ਨਾ, ਰਾਤ ਨੂੰ ਲੇਟ ਹੋ ਜਾਣਾ ਸੌਂਦਾ ਕਰਦਾ ਯਾਰ ਡੇਲੀ ਯਾਰ, ਮੈਨੂੰ ਵੱਜ ਹੀ ਜਾਂਦਾ 1 2 3 ਹਨਾ, ਤਾਂ ਕਰਕੇ ਮੁੜ ਕੇ ਮੈਂ ਟਾਈਮ ਨਾਲ ਉੱਠ ਖੜਿਆ, ਬਸ ਕਰੀ ਜਾਂਦੀਆਂ।
ਐ ਗਏ ਸੋ ਜਾ। ਤੇ ਆ ਕੇ ਕੰਮ ਕਾਫੀ ਕਰਨੇ ਆ। ਇੱਕ ਆ ਕੇ ਦੋ ਜੀਨਾਂ ਲੈ ਕੇ ਆਉਣੀਆਂ, ਇੱਕ ਲੈ ਕੇ ਆਉਣੀ ਬਲੂ, ਇੱਕ ਲੈ ਕੇ ਆਉਣੀ ਬਲੈਕ, ਇੱਕ ਆਹ ਵਾਈਟ ਜੀ ਹੈਗੀ ਆ ਹਨਾ, ਚਲ ਟਾਈਮ ਪਾਸ ਕਰਾ ਦੂਗੀ। ਇੱਕ ਲੋਅਰ ਟੀ-ਸ਼ਰਟ ਲੈਣੀ ਆ ਮੈਂ, ਇੱਕ ਹੋਰ ਵੀ ਕੁਝ ਨਾ ਕੁਝ ਲਿਆਵਾਂਗੇ। ਲਿਆ ਲਿਆ ਰੱਖੀ ਜਾਣਾ, ਪਾਉਣਾ ਤਾਂ ਹੁੰਦਾ ਨਹੀਂ ਹੁਣ ਉਹਦਾ, ਪਾਉਣੇ ਤਾਂ ਆਪਾਂ ਅੱਗੇ ਹੀ ਹੁੰਦੀਆਂ ਆਪਣੀਆਂ ਘਸੀਆਂ ਪਾਟੀਆਂ ਪੁਰਾਣੀਆਂ ਲੋਅਰਾਂ ਟੀ-ਸ਼ਰਟਾਂ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ।
ਗੁੱਡ ਮਾਰਨਿੰਗ।
ਕਿਆ ਬਾਤ ਬਈ ਹੈ ਨਜ਼ਾਰਾ ਕਾਹਦਾ ਯਾਰ, ਭੈੜੇ ਜਿਹੇ ਪਾਦਾ ਇੱਥੇ ਲਿਆ ਕੇ ਤਾਂ ਠਾਰ ਹੀ ਤਵਣੀ
ਆਇਆ ਪਿਆ ਨਜ਼ਾਰਾ ਜਮਾ, ਨਜ਼ਾਰਾ ਆਇਆ ਪਿਆ। ਨਹੀਂ ਭੈੜੇ ਕੇ ਬਾਅਦ ਵਧੀਆ ਵੇਲੇ ਵੀਡੀਓ ਚੱਲੀ ਜਾਂਦੀ ਵਿਆਹ ਵਾਲੀਆਂ ਵੇਲੇ, ਏਸੀ ਚੱਲੀ ਜਾਂਦਾ ਹੈ ਤੇ ਨਜ਼ਾਰਾ ਆਇਆ ਪਿਆ ਜਮਾ।
ਤੂੰ ਤਾਂ ਨਜ਼ਾਰਾ ਕਾਹਦਾ, ਮੈਨੂੰ ਮੱਜੇ ਹੀ ਨਹੀਂ ਕਰਦਾ ਜਾਣ ਨੂੰ।
ਲੈ ਇਹ ਵਧੀਆ ਨਿਆ, ਠੰਡੀ ਠੰਡੀ ਹਵਾ ਹੈ ਤੇ ਬਸ ਆਪਾਂ ਹੱਥ ਨਹੀਂ ਚੱਲਾਂਗੇ।
ਆਪਾਂ ਇੰਨੀ ਸੌਖੀ ਜ਼ਿੰਦਗੀ ਡਿਜ਼ਰਵ ਨਹੀਂ ਕਰਦੇ, ਆਪਾਂ ਭਾਲਦੇ ਆ ਤੇ ਲੋਆਂ ਦੇ ਵੈਰੀਆਂ ਆਪਾਂ ਆਪਣੇ ਆਪਾਂ
ਕਿਉਂ ਕਿ ਲੋਆਂ ਦੇ ਵੈਰੀ ਹੈ, ਲੋਆਂ ਦੇ ਵੈਰੀ ਹੈ। ਸਭ ਤੋਂ ਹੁੰਦਾ ਕਰਦਾ ਕੱਖ ਨਹੀਂ, ਮੈਂ ਲੋਆਂ ਦੇ ਵੈਰੀ ਗੱਲੇ।
ਐਦਾਂ ਦੇ ਰੂਮਾਂ ਵਾਲੇ ਹੈ ਨਹੀਂ ਆਪਾਂ ਲੋਆਂ ਦੇ ਵੈਰੀ।
ਰੂਮ ਵਧੀਆ ਓਕੇ ਰਿਪੋਰਟ ਜਮਾ, ਡਾਊਨ ਸੀਲਿੰਗ ਹੋਈ ਹੈ, ਚੱਲੀ ਜਾਂਦਾ ਏਸੀ ਚ।
ਬਸ ਆਪਾਂ ਵੀ ਐਂ ਕਰਾ ਦੇਣਾ ਉਧਰਲੇ ਘਰੇ,
ਬਸ ਉਹ ਖਲੇਪੜ ਲੈ ਕੇ ਡਿੱਗ ਪਿਆ ਤੇ ਗਲ ਚ ਪੈ ਜੂ ਆਪਣੇ ਡਾਊਨ ਸੀਲਿੰਗ ਸਾਰੀ,
ਜਿੱਦਣ ਤਕੜਾ ਵੀ ਆ ਸਾਰੀ ਡਾਊਨ ਥੱਲੇ ਮੰਜੇ ਤੇ।
ਪਾਣੀ ਭਰ ਦੂ ਸਾਨੂੰ। ਚੱਲ ਚੱਲਦੇ ਆ ਪਰ ਆਪਾਂ ਨੂੰ 20 ਮਿੰਟ ਦਾ ਚੰਗਾ।
ਹੋਰ ਕੀ, ਹੋਰ ਯਾਰ ਚੱਲ ਗਏ ਘਰੇ। ਆ ਗਏ ਮੇਰੇ ਵੀਰੋ ਘਰੇ ਤੇ ਮੈਂ ਕਿਹਾ fancy Fantail ਵਿਖਾ ਗਿਆ, ਇਹ ਨਹੀਂ ਗੱਲ ਬਣਦੀ। ਤੇ ਆਉਣ ਸਾਰ ਸਭ ਤੋਂ ਪਹਿਲਾ ਕੰਮ ਕੀ ਕੀਤਾ ਬਈ, ਮੈਂ ਚੱਪਲਾਂ ਪਾਈਆਂ ਇੱਥੇ damnii ਘਰੇ ਆ ਕੇ ਹਨਾ। ਤੇ ਪੈਰਾਂ ਦਾ ਮੈਨੂੰ ਹੀ ਪਤਾ ਵੀ ਕੀ ਹਾਲ ਹੋ ਗਿਆ ਮੇਰਾ ਦਾ, ਠੀਕ ਹੈ ਕਿ ਨਹੀਂ। ਤਾਂ ਕਰਕੇ ਸ਼ੂ ਪਾਉਣੇ ਜਮੇ ਹੀ ਨਹੀਂ ਵਧੀਆ ਲੱਗਦੇ, ਖਾਸ ਕਰਕੇ ਜਿਹੜੇ ਅੰਦਰ ਪਏ ਆ ਨਾ, ਜਿਹੜੇ ਅੱਜ ਤੁਹਾਨੂੰ ਦਿਖਾਇਆ ਅਲਡੋ ਵਾਲੇ, ਭੈਣ ਚੋਦ ਜੋ ਉਦੋਂ ਬਾਅਦ ਪਾਊਗਾ ਤਾਂ ਕੋਈ ਉਹਨਾਂ ਨੂੰ ਗਰੰਟੀ ਜਮਾਂ ਨਹੀਂ ਪਾਉਣਾ ਬਈ ਕਦੇ ਵੀ, ਬਸ ਗੱਲ ਹੀ ਮੁੱਕੀ। ਆਪਣੇ ਵੱਲੋਂ ਰਿਜੈਕਟ ਪੀਸ ਆ ਉਹ। ਹੈਂ ਆਈ ਓਏ, ਮੈਂ ਕਿਹਾ damnii ਦੇ ਲੱਗਿਆਂ ਦਾ ਸ਼ੌਂਕ ਕਰਾ ਦਈਏ। ਆਹ ਕਿਵੇਂ ਟੁੱਟਿਆ ਜਿਹਾ ਪਿਆ ਬ్రో? ਹਾਂ, ਆਹ ਨਿਕਲ ਗਿਆ ਨਾ ਇਹਦੇ ਚੋਂ, ਚਲੋ ਕੋਈ ਗੱਲ ਨਹੀਂ। ਬੱਚੇ ਬੜੇ ਸੋਹਣੇ ਨਿਕਲੇ ਆ ਨਾ ਯਾਰ ਇਹਦੇ ਕੋਲੇ, ਕਿਆ ਬਾਤਾਂ ਨੇ ਬ్రో, ਘੈਂਟ ਆ ਪੀਸ, ਮਾੜੇ ਨਹੀਂ ਗੇ। ਓਕੇ ਰਿਪੋਰਟਾਂ ਜਾਵਾਂ, ਠੀਕ ਹੈ ਕਿ ਨਹੀਂ। ਚਲੋ ਚੱਲਦੇ ਆਂ ਬਈ, ਹਜੇ ਸ਼ਹਿਰ ਚੱਲ ਕੇ ਆਉਣੇ ਆ ਤੇ ਉੱਥੋਂ ਕੀ ਨਾਂ ਲੈਂਦੇ ਹੁੰਦੇ ਆ, ਦੋ ਜੀਨਾਂ ਲਿਆਉਣੀਆਂ ਆਪਦੇ ਵਾਸਤੇ, ਜੀਨਸ, ਇੱਕ ਲੋਅਰ ਟੀ-ਸ਼ਰਟ, ਬਸ ਇੰਨੇ ਹੀ ਕੰਮ ਆ। ਫਿਰ ਉਦੋਂ ਆ ਕੇ ਦਾਣੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਗਿੱਦੜਬਾਹਾ ਸ਼ਹਿਰ ਚ, ਠੀਕ ਹੈ ਕਿ ਨਹੀਂ। ਹੁਣ ਜੇ ਮੰਨ ਕੇ ਚੱਲ ਮੈਨੂੰ ਪਸੰਦ ਆਗਾ ਤਾਂ ਦੋ ਜੀਨਾਂ ਹੀ ਲੈ ਜਾਊਂਗਾ, ਨਹੀਂ ਇੱਕ ਲੈ ਜਾਊਂਗਾ
ਸ਼ਹਿਰ ਚ ਆ ਗਏ। ਪਸੰਦ ਤੈਨੂੰ ਮੈਂ ਪਸੰਦ ਮੈਂ ਕਰਾਉਂ, ਤੇਰਾ ਬਾਈ ਤੇਰੇ ਨਾਲ ਨਹੀਂ।
ਬਸ ਠੀਕ ਹੈ। ਤੇ ਇੱਕ ਲੋਅਰ ਟੀ-ਸ਼ਰਟ ਵੀ ਹਾਂ
ਵੈਸੇ ਹੈ ਤਾਂ ਤੂੰ ਮੇਰਾ ਚਾਚਾ, ਤੂੰ ਵੱਡਾ ਭਰਾ, ਵੱਡਾ ਫਿਰ ਹੁਣ ਮੈਂ ਕਿਵੇਂ ਉਹੀ ਗੱਲਾਂ ਨਾ।
ਹੋਰ ਕੀ ਹੈ, ਪਾਣੀ ਪਾਣੀ ਹੋ ਗਿਆ ਮੈਂ ਤਾਂ ਸੰਗ ਨਾਲ, ਦੇਖੋ ਆ ਪਾਣੀ ਪਾਣੀ ਹੋ ਗਿਆ ਸੰਗ ਨਾਲ, ਮੈਂ ਦੇਖੋ ਪਾਣੀ ਹੋ ਗਿਆ ਥੱਲੇ ਮੇਰੇ ਸਾਹਮਣੇ।
ਪਾਣੀ ਪਾਣੀ ਹੋ ਗਈ ਮੈਂ,
ਹੁਣ ਇਹਨਾਂ ਸੋਚਿਓ ਕਿਤੇ ਮੂਤੀ ਗਏ ਨਾ ਬੈਠੇ ਵਿੱਚ ਹੀ ਕਿਤੇ।
ਏਸੀ ਦਾ ਪਾਣੀ ਹੈ ਬਾਬੇ ਇਹ।
ਹਾਂ ਠੀਕ ਹੈ ਕਿ ਨਹੀਂ। ਕੀ ਕਹਿੰਦਾ ਸੀ ਕਾਕਾ ਇਹ, ਕੀ ਕਹਿੰਦਾ ਸੀ ਸਾਨੂੰ ਤੂੰ,
ਕਹਿੰਦਾ ਤੈਨੂੰ ਰੱਬ ਸੋਹਣੀ, ਕਹਿੰਦਾ ਤੈਨੂੰ ਸੋਹਣੀ ਵਹੁਟੀ ਦੇਵੇ ਰੱਬ ਤੈਨੂੰ।
ਜਿਹੜੀ ਗੱਲ ਤੂੰ ਕਹੀ ਸੀ ਸਾਨੂੰ ਰਿਪੀਟ ਕਰ ਵੀ।
ਰੱਬ ਤੈਨੂੰ ਕੜਾਕੇਦਾਰ ਬੂਹ ਦੇਊਗਾ, ਕੜਾਕੇਦਾਰ।
ਕੜਾਕੇਦਾਰ, ਉਹ ਕੜਾਕੇਦਾਰ ਕਿਵੇਂ ਦੀ ਆ ਬਾਈ ਭੈਣੇ?
ਅੱਛਾ ਠੀਕ ਹੈ, ਕੜਾਕੇ ਦਾ
ਤੂੰ 10 ਮੰਗਦਾ ਸੀ, ਚੱਕ ਵੀ ਫਿਰ
ਦੋਵਾਂ ਦੇ 20 ਲੈਣਾ ਸਾਡੇ ਦੋਵਾਂ ਦੇ।
ਚੱਕ, ਦੋਵਾਂ ਦੇ ਵੀ ਹੈ, ਭੱਜ ਹੀ ਗਏ ਲੈਣ ਫਿਰ।
ਓ ਬਈ, ਹੁਣ ਸਾਰੀ ਕਹਿੰਦਾ ਨਾ ਅਗਰ ਰੱਬ ਤੁਹਾਨੂੰ ਸੋਹਣੀ ਬਹੂ ਦੇਵੇ ਕਿ ਉਹ ਜਾ ਭਰਾਵਾ।
ਮੈਂ ਤਾਂ ਹੀ ਦੇ ਪੈਸੇ ਹੁੰਦਾ ਨਹੀਂ ਮੈਂ।
ਤੂੰ ਤਾਂ ਹੀ ਦੇ ਦੇ।
ਹਾਂ, ਸੋਹਣੀ ਬਹੂ।
ਤੇਰੇ ਮਨ 'ਚ ਲਾਲਚ ਸੀਗਾ।
ਲਾਲਚ ਪੈਦਾ ਹੋ ਗਿਆ ਮੇਰੇ।
ਚਲੋ ਕੋਈ ਗੱਲ ਨਹੀਂ ਬਾਬੇ, ਕੁਝ ਨਹੀਂ ਯਾਰ, ਸਿਰਫ ਓਨਲੀ ਦੋ ਪੈਂਟਾਂ ਲੈਤੀਆਂ ਤੇ ਹੁਣ ਬਸ ਥੋੜਾ ਲੈ ਕੇ ਸਮਾਨ ਤੇ ਘਰੇ ਚੱਲਦੇ, ਲੇਟ ਹੋ ਗਏ, ਚੱਲ ਕੇ ਕੰਮ ਬਹੁਤ ਕਰਨਾ ਆਪਾਂ। ਲਓ ਜੀ, ਆ ਗਏ ਘਰੇ। ਸਵੇਰ ਦੇ ਇੱਥੇ ਰੋਕ ਲਿਆ ਕਰਾਂ, ਸਵੇਰ ਦੇ ਗਏ ਤੇ ਹੁਣ ਆਏ ਆ, ਠੀਕ ਹੈ ਕਿ ਨਹੀਂ? ਇਹ ਤਾਂ ਖਾਣ ਪੀਣ ਨੂੰ ਸਮਾਨ ਚੀਜ਼ਾਂ ਪੰਗਾ, ਸਾਡੇ ਕੋਲ ਕੋਈ ਦਿੱਕਤ ਵਾਲੀ ਗੱਲ ਨਹੀਂ। ਸਭ ਮੋਤੀ ਪੁੱਤ ਮੈਂ ਹੀ ਆ, ਲੱਤ ਨਾ ਫੜਨੀ ਭੁਲੇਖੇ ਨਾਲ। ਤੇ ਸਭ ਤੋਂ ਪਹਿਲਾਂ ਤਾਂ ਬਈ ਆਪਾਂ ਕਬੂਤਰਾਂ ਨੂੰ ਦਾਣਾ ਪਾਣੀ ਪਾਈਏ, ਕਾਫੀ ਲੇਟ ਹੋ ਗਏ। ਲਓ ਜੀ, ਇੱਧਰ ਵੱਡੀਆਂ ਕਬੂਤਰਾਂ ਨੂੰ ਰੱਖ ਦਈਏ ਬਈ ਦਾਣੇ, ਠੀਕ ਹੈ। ਵੈਸੇ ਤਾਂ ਹਨੇਰਾ ਹੀ ਹੋਗਾ, ਚਲੋ ਸੁਬਾਹ ਸੁਬਾਹ ਖਾ ਲੈਣਗਾ, ਜਿੰਨੇ ਕੁ ਹੁਣ ਖਾਧੇ ਹੁਣ ਖਾ ਲੈਣਗਾ। ਆਇਓ ਪੁੱਤ, ਆਇਓ, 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 ਆਇਓ। ਲਓ ਜੀ, ਤੇ ਇੱਧਰ ਆਪਣੇ ਵੱਡੇ ਕਬੂਤਰਾਂ ਨੂੰ ਪਾ ਦਈਏ ਦਾਣੇ। ਆਇਓ ਪੁੱਤ ਓਏ, ਆਇਓ, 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 ਆਇਓ। ਆਪਣਾ ਉਧਰੋਂ ਦਾਣੇ ਪਾਣੀ ਦਾ ਕੰਮ ਨਿਬੇੜ ਕੇ ਤੇ ਆਹੀ ਕਸਰ ਸੀ ਜਿਹੜੀ damnii ਨੇ ਪੂਰੀ ਕਰਤੀ, ਹਨਾ। ਰਾਤ ਨੂੰ ਗਰਮੀ ਬਹੁਤ ਹੁੰਦੀ ਹੈ। ਤੇ ਗੀਤ ਬੜੇ ਭੈੜੇ ਲਾਈ ਉਹ ਅੰਦਰ, ਮਨ ਤੋਂ ਵੀ ਖਰਾਬ ਹੈ ਭੈਣ ਚੋਦੇ ਦਾ। ਇੱਧਰ ਵੀ ਪਾ ਹੀ ਦਈਏ ਬਈ ਦਾਣੇ ਦੂਣੇ ਟਾਈਮ ਨਾਲ। ਲਗਭਗ ਕੀ ਕਹਿਣ ਵਾਲਾ ਸੀ ਮੈਂ ਆਪ ਭੁੱਲ ਗਿਆ, ਠੀਕ ਹੈ ਕਿ ਨਹੀਂ? ਲਗਭਗ ਮੈਂ ਕਿਹਾ ਟਾਈਮ ਹੋਇਆ ਹੀ ਪਿਆ ਤੇ ਨਿਬੇੜ ਦਈਏ ਬਸ ਨਾ ਕੰਮ ਟਾਈਮ ਨਾਲ ਮੁੜ ਕੇ ਇਹਨਾਂ ਦਾ। ਤੇ ਇਹ ਚੀਜ਼ ਬਿਲਕੁਲ ਵੀ ਕੰਫਰਟੇਬਲ ਨਹੀਂ ਹੈ ਇਸ ਟਾਈਮ, ਬਸ ਇਹਨੂੰ ਮੈਂ ਛੇਤੀ ਛੇਤੀ ਲਾਹ ਕੇ ਮਾਰਨਾ। ਬਹੁਤ ਹਨਾ ਜ਼ਿਆਦਾ ਟਾਈਟ ਜਿਹਾ ਐਂ ਫਸਿਆ ਜਿਹਾ ਲੱਗ ਰਿਹਾ ਯਾਰ, ਭੈਣ ਚੋ ਜਿਵੇਂ ਨਾ ਘੁੱਟ ਕੇ ਰੱਖਿਆ ਹੁੰਦਾ। ਇਹ ਦਾਣੇ ਇਹਨਾਂ ਕੋਲੇ ਪਏ ਆ ਯਾਰ ਹਨਾ, ਉਹਦੀ ਹੋਰ ਐਡ ਹੀ ਕਰ ਦੇਣਾ ਲਿਆ ਕੇ। ਤੇ ਹਾਂ, ਪਾਣੀ ਪਾਉਣਾ ਪਊਗਾ ਬਈ ਇਹਨਾਂ ਨੂੰ। ਲਓ ਜੀ ਭਾਈ, ਇੱਧਰ ਇਹਨਾਂ ਨੂੰ ਦਾਣੇ ਪਹਿਲਾਂ ਵਾਲੇ ਤਾਂ ਕੱਢ ਦਈਏ ਬਾਹਰ, ਤੇ ਬਿੱਠ ਕੋਈ ਹੈ ਨਹੀਂ ਗੀ, ਠੀਕ ਹੈ ਕਿ ਨਹੀਂ? ਓਹੋ, ਆਇਓ, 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 ਆਇਓ ਪੁੱਤ, ਆਇਓ। ਤੇ ਨਾਲ ਦੇ ਨਾਲ ਪਾਣੀ ਪਾਈਏ ਬਈ, ਪਾਣੀ ਵਾਲੀ ਬਾਲਟੀ ਵੀ ਆਪਣੀ ਬਾਹਰ ਭਰ ਕੇ ਰੱਖ ਰੱਖੀ ਆਪਾਂ। ਇੱਕ ਮਿੰਟ। ਲਓ ਜੀ, ਵਾਟਰ ਵੀ ਪਾ ਦਈਏ ਇਹਨਾਂ ਨੂੰ। ਤੇ ਦੇਖਣ 'ਚ ਬਈ ਉਹ ਭੈਣ ਦੀ ਕੀ ਯਾਰ ਇਹਦੀ ਤੇ ਦੇਖਣ 'ਚ ਤੁਹਾਨੂੰ ਲੱਗਦੀ ਹੋਣੀ ਬਾਲਟੀ ਗੰਦੀ ਹਨਾ, ਉਹ ਬਈ ਮਸਾਲਾ ਜੰਮਿਆ ਵਿੱਚ ਇਹਦੇ, ਉਹੋ ਜਿਹਾ ਕੋਈ ਸੀਨ ਨਹੀਂਗਾ। ਕੀ ਹੋ ਗਿਆ ਯਾਰ ਭੈਣ ਚੋ, ਬੰਦਾ ਨਹੀਂ ਵੇਖਿਆ ਕਦੇ, ਹੈਂ? ਉਹ ਦਿਮਾਗ ਖਰਾਬ ਕਰ ਰੱਖਿਆ ਗਲੱਕਾਂ ਨੇ ਇੱਕ ਤਾਂ ਯਾਰ। ਇਹ ਤਵਿਆ ਤਾਂ ਹੁਣ ਨਾ ਭੈਣ ਚੋ ਕਦੇ ਧੌਣ ਮੂਰ ਦੂੰਗਾ ਕਿਆ ਯਾਰ। ਚਲੋ ਇੱਕ ਮਿੰਟ ਬਈ ਯਾਰ, ਚੱਲੀਏ ਯਾਰ, ਬਾਅਦ ਨੂੰ ਸਮਾਨ ਲੈ ਕੇ ਆਉਣਾ, ਪੁੱਟੀ ਪੱਟੀ ਲੈ ਕੇ ਆਈਏ ਚੱਲ ਕੇ ਯਾਰ। ਲਓ ਜੀ।
ਲਿਬੜਨ ਦਾ ਕੋਈ ਡਰ ਨਹੀਂ।
ਤੇ ਹੁਣ ਚੱਲਦੇ ਆਂ ਆਪਣਾ ਖੇਤ ਤੇ ਬਾਦਲੋਂ ਜਿਹੜਾ ਉਹ ਚਿੱਟਾ ਸੀਮੈਂਟ, ਉਹ ਪੁੱਟੀ ਜਿਹੀ ਲੈ ਕੇ ਆਉਣੀ ਹੈ।
ਖੇਤ ਪਹਿਲਾਂ। ਪੁੱਟੀ ਲੈ ਕੇ ਆਉਣੀ ਹੈ, JK।
ਹਾਂ, ਇੱਕ ਮਿੰਟ ਯਾਰ, ਤਾਂ ਬੈਠਣ ਦਾ ਬੜਾ ਪੰਗਾ।
ਥਾਂ ਤਾਂ ਬਹੁਤ ਆ।
ਨਹੀਂ, ਥਾਂ ਤਾਂ ਬਹੁਤ ਆ, ਮੈਥੋਂ ਚੜ੍ਹਿਆ ਨਹੀਂ ਨਾ ਜਾਂਦਾ, ਪੌੜੀ ਲਾ ਕੇ ਚੜ੍ਹਨਾ ਪੈਂਦਾ।
ਹੈਂ? ਲੋੜ ਹੀ ਨਹੀਂ। ਚੱਲ ਤਾਂ ਮੋਢੇ ਤੇ ਰੱਖ ਜਾਊਂਗਾ ਮੈਂ, ਕਿਸਾਨ ਬੰਦਾ ਅਕਸਰ। ਕੁਛ ਨਹੀਂ ਹੁੰਦਾ ਜਾਣ। ਤੇ ਆ ਗਏ ਜੀ ਘਰੇ, ਠੀਕ ਹੈ। ਤੇ ਬਈ ਦੂਜਾ ਆਪਣਾ ਵਾਲ ਪੁੱਟੀ ਵਗੈਰਾ ਹਨਾ, ਉਹ ਸਮਾਨ ਨਹੀਂ ਲੈ ਕੇ ਆਏ ਗੇ। ਤੇ ਚੱਕਰ ਕੀ ਆ, ਬਸ ਅਸੀਂ ਆਪ ਮੁੜਿਆ ਇੰਨਾ ਹੀ ਬਹੁਤ ਅੱਜ ਤਾਂ। ਤੇ ਉਹ ਮੈਂ ਕਿਹਾ ਵੀ damnii ਨੂੰ ਕਿਹਾ, ਮੈਂ ਕਿਹਾ ਵੀ ਕੇਰਾਂ ਘਰੇ ਚੱਲ ਗਏ ਆਪਾਂ, ਤੇ ਆਪਾਂ ਸੁਬਾਹ ਲੈ ਚੱਲਾਂਗੇ ਸਮਾਨ, ਕੋਈ ਦਿੱਕਤ ਵਾਲੀ ਗੱਲ ਨਹੀਂ, ਹਨਾ। ਤੇ ਉਹ ਬਈ ਜੇ ਕੱਲ੍ਹ ਨੂੰ ਜਦੋਂ ਕੰਮ ਸਟਾਰਟ ਕਰਨਾ ਹੋਇਆ, ਉਹ ਮੇਰੀ ਜ਼ਿੰਮੇਵਾਰੀ ਹੈ, ਮੈਂ ਸਾਰਾ ਸਮਾਨ ਇਹ ਤੋਂ ਪਹਿਲਾਂ ਲਿਆ ਕੇ ਰੱਖ ਦੂੰਗਾ, ਉਹ ਕੋਈ ਚੱਕਰ ਨਹੀਂ। ਤੇ ਹੁਣ ਮੈਂ ਉਹਨੂੰ ਇੱਕ ਰਾਏ ਦਿੱਤੀ ਆ ਵੀ ਬਈ ਅੰਦਰੋਂ ਅੰਦਰੋਂ ਤਿਆਰ ਕਰ ਦੇ ਹਨਾ, ਵੀ ਆਪਾਂ ਕਬੂਤਰ ਛੱਡਦੇ ਹੋ ਜਾਈਏ, ਬਾਹਰੋਂ ਫਿਰ ਤਿਆਰ ਕਰਾਂਗੇ, ਠੀਕ ਆ ਕਿ ਨਹੀਂ? ਵੀ ਕੇਰਾਂ ਅੰਦਰ ਰੈਡੀ ਕਰਕੇ ਮੈਨੂੰ ਕਬੂਤਰ ਛੱਡਣ ਨੂੰ ਆਗਿਆ ਦੇ ਦੇ ਵੀ ਬਈ ਤੂੰ ਛੱਡ ਦੇ, ਅੰਦਰੋਂ ਰੈਡੀ ਆ ਤੁਹਾਡੇ ਆਪਣੇ, ਹਨਾ, ਤੇ ਬਾਹਰੋਂ ਜਦੋਂ ਮਰਜ਼ੀ ਕਰ ਲਈਏ ਆਪਾਂ। ਬਾਹਰੋਂ ਤਾਂ ਭਾਵੇਂ ਦੀ ਇਹ ਮਹੀਨੇ 'ਚ ਕਰੇ, ਭਾਵੇਂ ਦੀ 15 ਦਿਨਾਂ 'ਚ ਕਰੇ, ਭਾਵੇਂ 10 'ਚ, ਭਾਵੇਂ ਦੀ 5 'ਚ, ਭਾਵੇਂ 2 ਦਿਨਾਂ 'ਚ, ਉਹ ਆਪਾਂ ਨੂੰ ਕੋਈ ਦਿੱਕਤ ਨਹੀਂ ਹਨਾ। ਤੇ ਓਕੇ ਆ ਬ్రో, ਹਨਾ, ਵੈਸੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਤਾਂ ਹੋ ਗਿਆ ਤੇ ਇੱਧਰਲੇ ਰਹਿ ਗਏ ਬਸ, ਹਨਾ। ਤੇ ਕੇਰਾਂ ਰੈਸਟ ਕਰਦਾ ਬਈ ਯਾਰ ਮੈਂ। ਦੇਖੋ, ਪਸ਼ੂਆਂ ਤੇ ਪਸ਼ੂਆਂ ਵਾਲੇ ਪੱਖੇ ਚੱਲ ਰਹੇ ਆ ਮੇਰੇ ਵੀਰੋ। ਇਟਸ ਰੋਟੀ ਟਾਈਮ ਮੇਰੇ ਵੀਰੋ। ਲਓ ਜੀ, ਰੋਟੀ ਖਾਣ ਲੱਗੇ ਸੀਗੇ ਤੇ ਮੈਂ ਵੀਡੀਓ ਕਿਉਂ ਲਾਈ ਯਾਰ ਪਹਿਲਾਂ ਤਾਂ, ਹਨਾ? ਹਾਂ, ਵੀਡੀਓ ਮੈਂ ਤਾਂ ਲਾਈ ਸੀਗੀ ਕਿਉਂਕਿ ਮੈਂ ਤੁਹਾਨੂੰ ਐਂ ਦੱਸਣਾ ਚਾਹ ਰਿਹਾ ਸੀਗਾ ਵੀ ਮੈਨੂੰ ਰੋਟੀ ਮਿਲਦੀ ਹੈ ਬਈ, ਠੀਕ ਹੈ, ਮਿਲਦੀ ਹੈ ਪਰ ਖਾਧੀ ਨਹੀਂ ਜਾਂਦੀ। ਚੱਕਰ ਐਂ ਆ, ਸਿਰਫ ਦੋ ਰੋਟੀਆਂ ਦੀ ਚੂਰੀ ਕੁੱਟੀ, ਸਿਰਫ ਦੋਵਾਂ ਦੀ, ਇਹ ਵੀ ਨਹੀਂ ਖਾਣ ਨੂੰ ਜੀ ਕਰਦਾ, ਠੀਕ ਹੈ ਕਿ ਨਹੀਂ? ਜਿੱਥੇ ਤੱਕ ਮੈਨੂੰ ਪਤਾ, ਓਨਲੀ ਲੱਸੀ ਪੀ ਕੇ ਤੇ ਮੈਂ ਜਾ ਵੜੂੰਗਾ। ਤੇ ਸੁਬਾਹ ਵੀ ਮੇਰੇ ਯਾਦ ਆ, ਇੱਕ ਸੁਬਾਹ ਖਾਧੀ ਹੈ, ਇੱਕ ਸ਼ਾਮ ਨੂੰ ਖਾਨਾ, ਪਤਾ ਨਹੀਂ ਭੁੱਖ ਹੀ ਨਹੀਂ ਲੱਗਦੀ, ਕੀ ਚੱਕਰ ਹੈ ਨਾ। ਤੇ ਚਲੋ ਘਰ ਦੇ ਤਾਂ ਫਿਰ ਵੀ ਕਰ ਦਿੰਦੇ ਆ ਜਿੰਨਾ ਕੁ ਹੁੰਦਾ ਬਈ, ਹਨਾ, ਆਲਮੋਸਟ ਰੋਟੀ ਮੈਨੂੰ ਮਿਲ ਜਾਂਦੀ ਹੈ। ਕਿਸੇ ਟਾਈਮ ਮਰਜ਼ੀ ਆਵਾਂ, ਭਾਵੇਂ ਦੇ ਆਪਾਂ ਕਿਹੋ ਜਿਹੇ ਵੀ ਆ, ਪਰ ਆਪਣਾ ਖਾਣ ਵਾਲਾ ਭਾਵੇਂ ਨਹੀਂ, ਜੀ ਨਹੀਂ ਕਰਦਾ ਖਾਣ ਨੂੰ, ਪਤਾ ਹੀ ਨਹੀਂ ਕੋਈ ਗਰਮੀ ਗੁਰਮੀ ਪੈ ਗਈ ਭੈਣ ਚੋ ਯਾਰ, ਪਤਾ ਨਹੀਂ ਕੀ ਗੱਲ ਹੋਈ ਹੈ। ਬਸ ਇੱਥੇ ਬੈਠਾ ਦੇਖੀ ਜਾਂਦਾ, ਐਂ ਉੱਠ ਕੇ ਮੁੜ ਜੂੰਗਾ ਬਸ। ਤੇ ਨਹਾ ਨੂਹ ਕੇ ਤੇ ਨਹਾਤਾ ਗਿਆ ਤਾਂ ਨਹਾ ਲਾ ਕੇ, ਨਹੀਂ ਤਾਂ ਤੁਹਾਨੂੰ ਪਤਾ ਉਹ ਵੀ ਨਹਾਉਂਦੇ ਨਹਾਉਂਦੇ ਨਹੀਂ। ਕੰਮ ਆਪਣਾ ਢਾਂਚਾ ਖਰਾਬ ਹੈ ਮੇਰੇ ਵੀਰੋ ਲਗਭਗ। ਅੱਜ ਦੀ ਘੜੀ ਨਾ, ਜੇ ਤੁਹਾਨੂੰ ਸਹੀ ਦੱਸਾਂ, ਅੱਜ ਦੀ ਘੜੀ ਖੂੰਜੇ ਲੱਗੇ ਪਏ ਆ ਜਮਾਂ। ਮੈਂ ਗੱਪ ਨਹੀਂ ਮਾਰਦਾ, ਠੀਕ ਹੈ ਕਿ ਨਹੀਂ? ਕੇਰਾਂ ਤਾਂ ਸਾਰੇ ਪਾਸੇ ਡਾਊਨਫਾਲ ਚੱਲ ਰਿਹਾ ਹੈਗਾ। ਤੇ ਬਾਕੀ ਦੇਖੋ ਹੁਣ ਕੀ ਪਤਾ, ਹੁਣ ਇਹਨਾਂ ਨਹੀਂ ਪਤਾ ਕਮ ਬੈਕ ਕਿਹੋ ਜਿਹਾ ਹੋਊ ਆਪਣਾ, ਕੀ ਪਤਾ ਹੋਵੇ ਕਿ ਨਾ ਹੋਵੇ, ਐ ਨਹੀਂ ਪਤਾ ਇਹ ਤੋਂ ਬਾਅਦ ਥੱਲੇ ਹੁੰਦਾ ਹੁੰਦਾ ਕੰਮ ਜਮਾਂ ਹੀ ਬਸ ਅਲੋਪ ਹੀ ਹੋ ਜਾਈਏ, ਰੱਬ ਜਾਣੇ ਹਨਾ। ਤੇ ਫਿਰ ਵੀ ਤੁਸੀਂ ਤਾਂ ਸਪੋਰਟ ਬਹੁਤ ਕਰੀ ਜਾਂਦੇ ਹੋ, ਆਪਣਾ ਥੋੜ੍ਹਾ ਜਿਹਾ ਆਪਦਾ ਸਿਸਟਮ ਖਰਾਬ ਚੱਲੀ ਜਾਂਦਾ ਹਨਾ, ਤਾਂ ਕਰਕੇ ਚਲੋ ਕੋਈ ਨਾ ਯਾਰ, ਚੱਲਦੇ ਹਾਂ ਉੱਧਰਲੇ ਘਰੇ, ਫਿਰ ਐਂਡਿੰਗ ਕਰਾਂਗੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਤੇ ਪਹਿਲਾਂ ਦਾਣਾ ਪਾਣੀ ਕਰਦੇ ਕਬੂਤਰਾਂ ਦਾ ਕੰਪਲੀਟ। ਗੱਲ ਤਾਂ ਰਹਿ ਗਈ ਸੀ ਵੀ ਨਹਾਈ ਧੋਈ ਕਰਿਆ ਏ ਬਈ, ਓਕੇ ਰਿਪੋਰਟਾਂ। ਪਰ ਯਾਰ ਗੰਦ ਪਹਿਲਾਂ ਚੱਕਿਆ, ਇੱਕ ਤਾਂ ਜਿਹੜਾ ਸਰਾਣੇ ਹਨਾ, ਇੰਨਾ ਪਾਣੀ ਪੂਣੀ ਤੇ ਹੋਰ ਹਨਾ, ਆਹ ਕੁਰਕੁਰੇ ਲੇਜ ਇਹੀ ਚੀਜ਼ਾਂ ਲਈ ਬੈਠਾ ਹੈਗਾ ਭੈਣ ਦੇ ਦਾ।